ਜਿਹੜੇ ਆਪਦੇ ਦਸਤਖਤ ਕਰਦੀ ਹਿੰਦੀ 'ਚ ਕਰਦੀ ਸੀ।
ਅੱਛਾ, ਮਤਲਬ ਉੱਥੇ ਹਰਿਆਣੇ 'ਚ ਰਹੀ ਹੈ, ਹਿੰਦੀ ਪੜ੍ਹੀ ਹੋਏਗੀ ਨਾ।
ਹਾਂ, ਇਹ ਮੈਨੂੰ ਉਦੋਂ ਪਤਾ ਲੱਗਿਆ, ਇੱਕ ਵਾਰ ਅਸੀਂ ਇੱਕ ਸਪਲੀਮੈਂਟ ਜਿਹਾ ਕੱਢਣਾ ਸੀ ਪੰਜਾਬੀ ਟ੍ਰਿਬਿਊਨ ਦਾ।
ਅੱਛਾ।
ਉਹ ਮੇਰਾ ਇੱਕ ਹੋਣਾ ਸੀ ਸਨਮਾਨ ਜਿਹਾ, ਉਹ ਜਿਹਨੂੰ ਕਹਿੰਦੇ ਨਾ life time achievement award, P T C ਨੇ ਦੇਣਾ ਸੀ।
ਅੱਛਾ।
ਉਦੋਂ ਸਾਰੇ ਕਲਾਕਾਰ ਭਾਈਚਾਰੇ ਵੱਲੋਂ ਹੋਇਆ ਫੈਸਲਾ ਵੀ ਚਲੋ ਇੱਕ ਸਾਂਝਾ ਇਸ਼ਤਿਹਾਰ ਦੇਈਏ।
ਅੱਛਾ।
ਉਹ ਜਿਹੜਾ ਇਹਨੇ ਮੈਨੂੰ ਚੈੱਕ ਦਿੱਤਾ,
ਹੂੰ।
ਪੰਜ ਸੌ ਇੱਕ ਰੁਪਏ ਦਾ ਸੀ ਸ਼ਾਇਦ, ਯਾਦ ਨਹੀਂ ਹੋ ਸਕਦਾ, ਗਿਆਰਾਂ ਸੌ।
ਅੱਛਾ।
ਉਹਦੇ 'ਤੇ ਜਿਹੜਾ ਥੱਲੇ ਸਾਈਨ ਸੀਗੇ ਉਹ ਹਿੰਦੀ 'ਚ ਸੀ।
ਅੱਛਾ।
ਉੱਦਾਂ ਚਲੋ ਗੱਲ 'ਚੋਂ ਗੱਲ ਹੋਰ ਨਿਕਲਦੀ ਆ। ਭੁੱਲਰ ਸਾਹਿਬ, ਵਰਿੰਦਰ ਨੂੰ ਜਿਹੜੀ ਸਕ੍ਰਿਪਟ ਆ, ਵਰਿੰਦਰ ਨੂੰ ਲੰਬੜਦਾਰ ਨਹੀਂ ਸਰਪੰਚ ਵਾਲੇ ਮੇਕਰ ਨੂੰ ਹਿੰਦੀ 'ਚ ਲਿਖ ਕੇ ਦੇਣੀ ਪੈਂਦੀ ਸੀ।
ਹੂੰ। ਅੱਛਾ, ਉਹਨਾਂ ਨੂੰ ਵੀ ਪੰਜਾਬੀ ਆਉਂਦੀ ਸੀ?
ਦਲਜੀਤ ਕੌਰ ਨੂੰ ਵੀ ਹਿੰਦੀ 'ਚ ਲਿਖ ਕੇ ਦੇਣੀ ਪੈਂਦੀ ਸੀ ਜੀ। ਸਤੀਸ਼ ਕੌਲ ਨੂੰ ਵੀ ਹਿੰਦੀ 'ਚ ਲਿਖ ਕੇ ਦੇਣੀ ਪੈਂਦੀ ਸੀ, ਉਹ ਪੰਜਾਬੀ ਨਹੀਂ ਸੀ ਪੜ੍ਹ ਸਕਦੇ।
ਨਹੀਂ ਚਲੋ ਸਤੀਸ਼ ਕੌਲ ਜੀ ਦਾ ਤਾਂ ਮੰਨਿਆ, ਪਰ ਦਲਜੀਤ ਕੌਰ ਜੀ ਤੇ ਪੰਜਾਬੀ 'ਚ।
ਜਾਂ ਹੂੰ ਹੁਣ ਦ- ਦਲਜੀਤ ਕੌਰ ਜਾਂ ਉਹਦੇ ਪਿਤਾ ਜੀ ਪਹਿਲਾਂ ਕਲਕੱਤੇ ਸੀ ਨਾ, ਕਾਰੋਬਾਰ ਰਿਹਾ, ਟਰੱਕ ਟੈਕਸੀਆਂ ਸੀਗੇ।
ਅੱਛਾ ਅੱਛਾ ਅੱਛਾ, ਕਾਰੋਬਾਰ ਕਰਕੇ। ਅੱਛਾ, Parminder Sandhu ਹਰਿਆਣੇ ਤੇ ਪੰਜਾਬੀ ਬੋ
ਹਾਂ, ਤੇ ਵਰਿੰਦਰ ਵੀ ਉੱਥੇ ਰਿਹਾ, ਮਤਲਬ ਬੰਬੇ ਰਿਹਾ।
ਅੱਛਾ ਜੀ, ਮਤਲਬ ਰੋਮਨ ਚ ਲਿਖ ਕੇ ਦਿਆ ਕਰਨੀ ਉਹਨੂੰ ਕਿ ਜਾਂ ਹਿੰਦੀ ਚ ਸਕ੍ਰਿਪਟ?
ਤੇ ਹਿੰਦੀ 'ਚ ਜੀ, ਹਿੰਦੀ 'ਚ।
ਹਿੰਦੀ 'ਚ ਤੇ ਪੰਜਾਬੀ ਬੋਲ ਬੋਲ ਸੋਹਣੀ ਲੈਂਦੇ।
ਹਾਂ, ਅਤਲ ਭਾਜੀ ਸਾਡੇ, ਅਤਲ ਸ਼ਰਮਾ ਜੀ, ਜਿਹੜਾ ਅਸੀਂ ਗੀਤ ਦੇ ਬੋਲ ਬੋਲਦੇ ਸੀ, ਉਹ ਉਦੋਂ ਹੀ ਆਪਦਾ ਹਿੰਦੀ 'ਚ ਲਿਖ ਲੈਂਦੇ ਸੀ, ਸਥਾਈ ਅੰਤਰਾ ਉਹਦੀਆਂ ਲਾਈਨਾਂ।
ਹੂੰ ਹੂੰ
ਸਥਾਈ ਅੰਤਰਾ ਹੀ ਚਾਹੀਦਾ ਮਿਊਜ਼ਿਕ ਡਾਇਰੈਕਟਰ ਨੂੰ ਤਾਂ।
ਹੂੰ ਹੂੰ।